ਕਰਨਲ ਪੁਸ਼ਪਿੰਦਰ ਬਾਠ ਦੇ ਮਾਮਲੇ 'ਚ ਇੱਕੋ ਇੱਕ ਗਵਾਹ ਸੀ, ਜਿਹਨੇ ਕਿ ਸਾਰਾ ਮਾਮਲਾ ਅੱਖੀਂ ਦੇਖਿਆ ਸੀ। ਲੋਕਾਂ ਸਾਹਮਣੇ ਆਉਂਦਾ ਵੀ ਹੈ, ਇਕੱਠ ਦੇ ਵਿੱਚ ਗਵਾਹੀ ਦਿੰਦਾ ਹੈ ਕਿ ਕਰਨਲ ਬਾਠ ਦੀ ਕੋਈ ਗਲਤੀ ਨਹੀਂ ਸੀ, ਸਾਰੀ ਗਲਤੀ ਪੁਲਿਸ ਵਾਲਿਆਂ ਦੀ ਸੀ। ਪਰ ਦੂਸਰੇ ਹੀ ਦਿਨ ਇਹ ਆਟੋ ਡਰਾਈਵਰ ਅਚਾਨਕ ਗਾਇਬ ਹੋ ਜਾਂਦਾ। ਕਰਨਲ ਬਾਠ ਦੇ ਘਰ ਵਾਲੀ ਇਸ ਨੂੰ ਫੋਨ ਕਰਦੇ ਨੇ, ਪਰ ਇਹ ਕਿਸੇ ਦਾ ਵੀ ਫੋਨ ਨਹੀਂ ਚੱਕਦਾ। ਹੁਣ ਖਬਰ ਆਉਂਦੀ ਹੈ ਕਿ ਇਹ ਆਟੋ ਡਰਾਈਵਰ ਹੈ ਜਿਹੜਾ, ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇੱਕ ਕੇਸ ਦੇ ਵਿੱਚ। ਪੂਰੀ ਖਬਰ ਹੈ ਕੀ, ਦੱਸ ਦਿੰਨੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ Jatt Babe television. ਕਰਨਲ ਪੁਸ਼ਪਿੰਦਰ ਬਾਠ ਦਾ ਮਾਮਲਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਿਹਾ, ਸੁਰਖੀਆਂ ਦੇ ਵਿੱਚ ਰਿਹਾ ਹੈ ਨਾ। ਇਸ ਦਾ ਇੱਕੋ ਇੱਕ ਗਵਾਹ ਸੀ, ਜਿਹਨੇ ਕਿ ਪੂਰਾ ਮਾਮਲਾ ਅੱਖੀਂ ਦੇਖਿਆ ਸੀ। ਜਿਸ ਦਿਨ ਧਰਨਾ ਲੱਗਦਾ, ਕਰਨਲ ਬਾਠ ਦੇ ਘਰ ਵਾਲੀ ਧਰਨੇ ਦਾ ਐਲਾਨ ਕਰਦੇ ਨੇ, ਉਸ ਦਿਨ ਧਰਨੇ ਦੇ ਵਿੱਚ ਆਉਂਦਾ ਇਹ ਆਟੋ ਡਰਾਈਵਰ, ਆ ਕੇ ਲੋਕਾਂ ਸਾਹਮਣੇ ਗਵਾਹੀ ਦਿੰਦਾ ਹੈ ਕਿ ਕਰਨਲ ਬਾਠ ਦੀ ਕੋਈ ਵੀ ਗਲਤੀ ਨਹੀਂ ਸੀ, ਸਾਰੀ ਗਲਤੀ ਪੁਲਿਸ ਵਾਲਿਆਂ ਦੀ ਸੀ। ਉਸ ਦਿਨ ਕਾਫੀ ਕੁਝ ਦੱਸਦਾ ਇਹ ਉਸ ਰਾਤ ਬਾਰੇ ਅਤੇ ਉੱਥੋਂ ਚਲਿਆ ਜਾਂਦਾ। ਪਰ ਦੂਸਰੇ ਦਿਨ ਜਦੋਂ ਇਸ ਨੂੰ ਫੋਨ ਲਗਾਇਆ ਜਾਂਦਾ, ਕਰਨਲ ਬਾਠ ਦੇ ਜਿਹੜੇ ਘਰ ਵਾਲੀ ਨੇ ਉਹ ਇਸ ਨੂੰ ਫੋਨ ਲਗਾਉਂਦੇ ਨੇ, ਇਹ ਫੋਨ ਨਹੀਂ ਚੱਕਦਾ, ਗਾਇਬ ਹੋ ਜਾਂਦਾ ਉਸ ਤੋਂ ਬਾਅਦ। ਪਰ ਹੁਣ ਅਚਾਨਕ ਇੱਕ ਖਬਰ ਆਉਂਦੀ ਹੈ ਕਿ ਇਹ ਆਟੋ ਡਰਾਈਵਰ ਹੈ ਜਿਹੜਾ ਰਵਿੰਦਰ ਸਿੰਘ, ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਾਹਦੇ ਵਿੱਚ ਕਰਿਆ? ਇੱਕ ਕੇਸ ਦੇ ਵਿੱਚ। ਪੂਰਾ ਮਾਮਲਾ ਇਹ ਹੈ ਕਿ ਪੁਰਾਣਾ ਬੱਸ ਸਟੈਂਡ ਸੀ ਜਿਹੜਾ ਪਟਿਆਲੇ ਦਾ, ਉੱਥੇ ਇੱਕ ਪੁਲ ਹੈ, ਜਿਹੜੀ ਐਫ ਆਈ ਆਰ ਦੇ ਮੁਤਾਬਕ ਲਿਖਿਆ ਗਿਆ ਕਿ ਇਹ ਪੁਲ ਦੇ ਉੱਪਰ ਖੜੇ ਰਾਤ ਨੂੰ ਦਸ ਗਿਆਰਾਂ ਵਜੇ ਚਾਰ ਜਣੇ ਦਾਰੂ ਵਗੈਰਾ ਪੀ ਰਹੇ ਸੀ ਅਤੇ ਪਿੱਛੋਂ ਇੱਕ ਬਾਈਕ ਆਉਂਦਾ, ਬਾਈਕ ਇਹਨਾਂ ਦੇ ਆਟੋ ਦੇ ਈ ਰਿਕਸ਼ਾ ਦੇ ਵਿੱਚ ਵੱਜਦਾ। ਈ ਰਿਕਸ਼ਾ ਵਿੱਚ ਵੱਜਣ ਤੋਂ ਬਾਅਦ ਬਹਿਸਬਾਜ਼ੀ ਹੁੰਦੀ ਹੈ ਅਤੇ ਇਹ ਚਾਰ ਜਣੇ ਉਸ ਇਕੱਲੇ ਬੰਦੇ ਨਾਲ ਕਰਦੇ ਨੇ, ਉਸ ਇਕੱਲੇ ਬੰਦੇ ਨੂੰ ਫੜ ਲੈਂਦੇ ਨੇ, ਢਿੱਡ ਵਗੈਰਾ ਅਤੇ ਹੋਰ ਕਾਫੀ ਉਸ ਦੇ ਸੱਟਾਂ ਵਗੈਰਾ ਮਾਰਦੇ ਨੇ ਅਤੇ ਉਸ ਤੋਂ ਬਾਅਦ ਕਹਿੰਦੇ ਨੇ ਕਿ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਪਹਿਲਾਂ ਤਾਂ ਉਸ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ, ਦੋ ਕੁ ਦਿਨ ਰੱਖਣ ਤੋਂ ਬਾਅਦ ਉਸ ਨੂੰ ਛੁੱਟੀ ਵੀ ਮਿਲ ਜਾਂਦੀ ਆ, ਪਰ ਅਚਾਨਕ ਉਸ ਨੂੰ ਫੇਰ ਸਾਹ ਲੈਣ ਦੇ ਵਿੱਚ ਦਿੱਕਤ ਆਉਣ ਲੱਗਦੀ ਆ ਤੇ ਦੁਬਾਰਾ ਉਸ ਨੂੰ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਉਹ ਬਾਈ ਜਿਹੜਾ ਦਮ ਤੋੜ ਦਿੰਦਾ। ਸੰਤੋਸ਼ ਉਸ ਦਾ ਨਾਮ ਸੀ। ਪਰ ਉਸ ਦਾ ਜਿਹੜਾ ਭਰਾ ਹੈ ਚਿੰਟੂ, ਉਹ ਦੱਸਦਾ ਕਿ ਜਿਹੜੇ ਇਹ ਚਾਰ ਜਣੇ ਸੀ ਰਵਿੰਦਰ ਸਿੰਘ ਸਮੇਤ, ਕਹਿੰਦਾ ਇਹ ਲੁਟੇਰੇ ਕਿਸਮ ਦੇ ਬੰਦੇ ਨੇ ਅਤੇ ਰਾਤ ਨੂੰ ਇਹ ਪੁਲ ਦੇ ਉੱਪਰ ਇਸੇ ਕਰਕੇ ਖੜੇ ਸੀ ਕਿ ਕੋਈ ਇਕੱਲਾ ਬੰਦਾ ਆਵੇ ਉਸ ਨੂੰ ਫੜੀਏ। ਅਤੇ ਕਹਿੰਦਾ ਮੇਰਾ ਭਰਾ ਜਦੋਂ ਆਇਆ ਬਾਈਕ ਦੇ ਉੱਪਰ ਤਾਂ ਇਹਨਾਂ ਨੇ ਉਸ ਨੂੰ ਫੜ ਲਿਆ। ਕਹਿੰਦਾ ਇਹਨਾਂ ਦਾ ਧੰਦਾ ਹੀ ਇਹ ਆ। ਤਾਂ ਮਿੱਤਰੋ, ਹੁਣ ਇਹ ਜਿਹੜਾ ਬਾਠ ਵਾਲੇ ਮਾਮਲੇ ਦੇ ਵਿੱਚ ਆਟੋ ਡਰਾਈਵਰ ਸੀ, ਇਹ ਬੁਰੀ ਤਰ੍ਹਾਂ ਫਸ ਚੁੱਕਿਆ ਅਤੇ ਜਿਹੜੀ ਪੁਲਿਸ ਹੈ ਇਸ ਮਾਮਲੇ ਦੀ ਬਰੀਕੀ ਦੇ ਨਾਲ ਵੀ ਛਾਣਬੀਣ ਕਰ ਰਹੀ ਹੈ। ਪੁਲਿਸ ਦਾ ਕਹਿਣਾ ਕਿ ਪੂਰੀ ਤਹਿ ਤੱਕ ਜਾਇਆ ਜਾਊਗਾ ਕਿ ਆਖਰ ਗੱਲਬਾਤ ਹੈ ਕੀ, ਕਿਉਂਕਿ ਬਹੁਤ ਵੱਡੇ ਕੇਸ ਦੇ ਵਿੱਚ ਇਸ ਨੇ ਗਵਾਹੀ ਦਿੱਤੀ ਸੀ। ਉਸ ਦਿਨ ਵੀ ਕੁਝ ਲੋਕਾਂ ਨੇ ਕਿਹਾ ਸੀ ਕਿ ਇਸ ਬੰਦੇ ਦਾ ਰਿਕਾਰਡ ਠੀਕ ਨਹੀਂ, ਜਿਸ ਦਿਨ ਇਹ ਗਵਾਹੀ ਦੇ ਕੇ ਗਿਆ। ਕਈ ਲੋਕ ਤਾਂ ਇਹ ਵੀ ਕਹਿ ਰਹੇ ਸੀ ਕਿ ਇਹ ਬੰਦਾ ਝੂਠ ਬੋਲਦਾ, ਹੋ ਸਕਦਾ ਇਹ ਉੱਥੇ ਹੋਵੇ ਨਾ, ਹੈ ਨਾ, ਕਿ ਇਸ ਨੇ ਕੁਝ ਦੇਖਿਆ ਨਹੀਂ ਹੋਊਗਾ। ਪਰ ਇਹ ਬਾਈ ਆ ਜਿਹੜਾ, ਇਸ ਨੇ ਬੜਾ ਹਿੱਕ ਠੋਕ ਕੇ ਕਿਹਾ ਸੀ ਕਿ ਮੈਂ ਮੌਕੇ ਤੇ ਸਾਰਾ ਕੁਝ ਦੇਖਿਆ। ਬਾਕੀ ਹੁਣ ਇੱਕ ਵੱਡੇ ਕੇਸ ਦੇ ਵਿੱਚ ਫਸ ਚੁੱਕਿਆ ਇਹ ਆਟੋ ਡਰਾਈਵਰ ਹੈ ਜਿਹੜਾ।